ਲੋ ਜੀ, ਦੂਜਾ ਦਿਨ ਹੈ ਨਰੇਗਾ ਦਾ ਤੇ ਗਰਮੀ ਬਹੁਤ ਜ਼ਿਆਦਾ, ਫਿਰ ਵੀ ਬੰਦੇ ਲੱਗੇ ਹੋਏ ਨੇ ਕੰਮ ਖਿੱਚ ਕੇ। ਮੈਂ ਕਿਹਾ ਚਲੋ ਪਾਣੀ ਪੀ ਵੀ ਜਾਓ, ਥੋੜ੍ਹਾ ਥੋੜ੍ਹਾ ਸਾਹ ਲਈ ਜਾਓ। ਬਹੁਤ ਹੀ ਜ਼ਿਆਦਾ ਗਰਮੀ ਹੈ, ਹਵਾ 'ਚ ਵੀ ਪਸੀਨਾ ਆਈ ਜਾਂਦਾ, ਫਿਰ ਵੀ ਬਹੁਤ ਸੋਹਣਾ ਕੰਮ ਕਰ ਰਹੇ ਨੇ ਪਿੰਡ ਵਾਲੇ, ਤਾਰੀਫ ਕਰਨੀ ਤੇ ਬਣਦੀ ਹੈ। ਆਹ ਦੇਖੋ, ਹਰ ਵਾਰੀ ਕਿਸਾਨ ਕਹਿੰਦੇ ਸਨ ਵੀ ਉੱਤੋਂ ਗੰਦ ਰੇੜ ਕੇ ਥੱਲੇ ਨੂੰ ਕਰ ਦਿੰਦੇ ਨੇ। ਆਹ ਵੇਖੋ ਹੁਣ ਪੂਰਾ ਪੈਲੀ ਬੰਨਾ ਸਾਫ਼ ਹੋਣ ਦਿਆ। ਆਹ ਔਰਤਾਂ ਲੱਗੀਆਂ ਹੋਈਆਂ, ਕਿੱਡਾ ਵਧੀਆ ਬਣਾਤਾ ਇੱਥੇ। ਚਲੋ ਜ਼ਿਆਦੀ ਮਿੱਟੀ ਨਾ ਪੱਟੋ ਬਸ, ਕਿਉਂਕਿ ਇੱਥੇ ਇੱਟਾਂ ਨੇ ਲੱਗੀਆਂ ਹੋਈਆਂ। ਤੇ ਜੇ ਕੋਈ ਕਿਸੇ ਪਿੰਡ ਵਾਸੀ ਨੂੰ ਇਤਰਾਜ਼ ਹੈ ਤਾਂ ਆ ਕੇ ਆਪਦੀ ਪੈਲੀ ਬੰਨੇ ਤੇ ਵੇਖ ਵੀ ਸਕਦਾ, ਵੀ ਜਿਵੇਂ ਕਹੇਗਾ ਉਵੇਂ ਕਰ ਲਾਂਗੇ, ਪਰ ਕੰਮ ਆਪਾਂ ਇੱਕ ਨੰਬਰ ਕਰਨਾ ਤੇ ਇੱਕ ਨੰਬਰ ਹੀ ਹੋ ਰਿਹਾ। ਗਰਮੀ ਜ਼ਿਆਦਾ ਹੈ, ਫਿਰ ਵੀ ਚਲੋ ਲੱਗੀਆਂ ਹੋਈਆਂ ਔਰਤਾਂ, ਪੂਰੀ ਸਫਾਈ ਨਾਲ ਹੋ ਰਿਹਾ ਕੰਮ। ਆਹ ਦੇਖੋ ਜੀ, ਚਲੋ ਬਜ਼ੁਰਗ ਨੇ, ਚਲੋ ਹੌਲੀ ਹੌਲੀ ਕਰੀ ਜਾਂਦੇ ਨੇ, ਜਿਹੜੇ ਨੌਜਵਾਨ ਨੇ ਉਹ ਚਲੋ ਖਿੱਚੀ ਜਾਂਦੇ ਨੇ। ਆ ਪ੍ਰੇਮ ਰਾਮ ਬਹੁਤ ਵਧੀਆ ਕੰਮ ਕਰ ਰਿਹਾ। ਹਾਂ ਹਾਂ, ਬਹੁਤ ਵੈਰੀ ਗੁੱਡ। ਅਗਲੇ ਨੂੰ ਦੂਰੋਂ ਵੇਖੇ ਤੇ ਸਹੀ, ਨਹੀਂ ਤੇ ਹਰ ਵਾਰੀ ਐਵੇਂ ਕਰਦੇ ਸਨ, ਉੱਤੋਂ ਰੇੜ ਕੇ ਥੱਲੇ ਨੂੰ ਗੰਦ ਕੱਢਦੇ ਬਸ। ਕਿਉਂ ਵੀ ਨਿਆਮਤ ਸਿੰਘ ਜੀ? ਹੂੰ ਬਸ ਆਪਦਾ ਪਾਣੀ ਪੂਣੀ ਰੱਖੋ ਵਿਵਸਥਾ ਕੋਲ ਤੇ ਹੂੰ
ਇੱਥੋਂ ਪਤਾ ਕਰਿਆ, ਡੇਰੇ ਤੇ ਹੋਣਾ ਪਾਣੀ।
ਪਾਣੀ ਪਾਣੀ ਤਾਂ ਹੈਗਾ ਹੀ। ਹਾਲੇ ਪੂਰੀ ਲੇਬਰ ਆਉਂਦੀ ਝੋਨੇ ਤੇ ਗਈ ਹੈ ਨਾ ਬਾਕੀ। ਹੂੰ ਚਲੋ ਆ ਜਾਣ ਕਰਨਗੇ। ਆ ਨਿੰਮਾਂ ਦੇ ਆਲੇ ਦੁਆਲੇ ਬਸ ਖੱਡੇ ਜਿਹੇ ਬਣਾ ਦਿਓ, ਜ਼ਿਆਦਾ ਨੇੜੇ ਹੋਣਾ ਪੱਠੇ, ਦੂਰ ਹੋ। ਚਲੋ ਬਸ ਸਾਂਸ ਲੈ ਲਓ, ਕੋਈ ਗੱਲ, ਤੁਸੀਂ ਤਾਂ ਵਧੀਆ ਕੀਤਾ ਕੰਮ।
ਅੱਗੇ ਲਿਆਂਦਾ ਪਾਣੀ?
ਹਾਂ, ਤਾਂ ਆਰਾਮ ਕਰੀ ਜਾਓ ਖਿੱਚ ਕੇ ਕੰਮ। ਹੋਰ ਠਾਕਰ ਰਾਮ ਠੀਕ ਹੈ? ਹਾਂ, ਤੇ ਪੂਰਾ ਚੜੇ ਪੜਤਾ ਹੈ।
ਹਾਂ, ਆਪਾਂ ਕਰਾਂਗੇ ਸਫਾਈ ਨਾਲ।
ਚਲੋ। ਉਮਰ ਕਿੰਨੀ ਹੈ?
ਉਮਰ ਤੇ ਸੱਠ ਤੋਂ ਉੱਤੇ ਹੋਈ ਖੜੀ।
ਸੱਠ ਤੋਂ ਉੱਤੇ ਹੋਈ, ਚਲੋ ਫੇਰ ਵੀ ਵਧੀਆ ਕੰਮ ਕਰਨ ਦੇ ਹੈ। ਹੂੰ ਹੂੰ ਅੱਗੇ ਚੱਲ ਥਾਂ, ਹਾਂ ਬਸ ਇਸ ਤਰ੍ਹਾਂ ਕੇ ਪੱਟੀ ਜਾਇਓ ਅੱਗੇ, ਇਹਦੇ ਖੇਤ ਪੈਲੀ ਦਾ ਨੁਕਸਾਨ ਨਾ ਹੋਵੇ। ਤੇ ਨਰੇਗਾ ਦਾ ਕੰਮ ਰੋਜ਼ ਅਪਡੇਟ ਪਾਉਂਦੇ ਰਵਾਂਗੇ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਫੋਲੋ ਕਰ ਲਓ Malkeet allrounder Haryana ਨੂੰ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਜ਼ਰੂਰ ਕਰਨੀ। Thank you, ਧੰਨਵਾਦ।